ਸਿਆਗੇ ਰਾਤ ਨੂੰ 10 ਵਜੇ ਵਿਚਾਰੇ ਗੁਰਸੇਵ ਦਾ ਸੰਸਕਾਰ ਕਰਨਾ ਚਾਹੁੰਦੇ ਸੀ ਇਹ ਉਹ ਤਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਅਸੀਂ ਪਿੱਛੇ ਭੇਜਿਆ ਕਿ ਜਾऊं ਐਟ ਲੀਸਟ ਯਾਰ ਉਹਦਾ ਵਿਚਾਰੇ ਦਾ ਦਾ ਸੰਸਕਾਰ ਤਾਂ ਸਹੀ ਹੋ ਜੇ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਨੇ ਰੋਕਿਆ ਔਰ ਫਿਰ ਸਵੇਰ 7 ਵਜੇ ਕਰਨਾ ਚਾਹੁੰਦੇ ਸੀ ਉਹਨਾਂ ਨੇ ਫਿਰ ਰੋਕਿਆ ਗੁਰਸੇਵ ਦਾ ਸੰਸਕਾਰ ਹੋ ਗਿਆ ਥਰਵੀ ਪਿੰਡ 'ਚ ਇਹ ਤੋਹਾਣਾ ਤਹਿਸੀਲ 'ਚ ਹਰਿਆਣਾ 'ਚ ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਮੈਂ ਉੱਥੇ ਉਹਨਾਂ ਦੇ ਜੋ ਵਾਲਦ ਨੇ ਬਲਵਿੰਦਰ ਸਿੰਘ ਜੀ ਨਾਲ ਵੀ ਗੱਲ ਕੀਤੀ ਉਹਦੇ ਸਾਰੇ ਉਹਨਾਂ ਦੋਸਤਾਂ ਨਾਲ ਵੀ ਗੱਲ ਕੀਤੀ ਜੋ ਬਹੁਤ ਹੀ ਜ਼ਿਆਦਾ ਇਮੋਸ਼ਨਲ ਵੀ ਸੀ ਕਨ ਵੀ ਸੀਗੇ ਜਿਨ੍ਹਾਂ ਨੇ ਸਾਨੂੰ ਸੱਦਿਆ ਵੀ ਸੀ ਆਈ ਕਾਂਟ ਅੰਡਰਸਟੈਂਡ ਕਿ ਐਸਐਸਪੀ ਸਰ ਨੇ ਇਸ ਨਾਲ ਗੱਲ ਕੀਤੀ ਹੈ ਸਾਰਿਆਂ ਦੇ ਸਾਹਮਣੇ ਤੁਹਾਡੇ ਉਹ ਪਬਲਿਕ ਡੋਮੇਨ 'ਚ ਇਹ ਗੱਲਾਂ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਇਹ ਗੱਲਾਂ ਕਰਨੀਆਂ ਚਾਹੁੰਦੇ ਹਾਂ ਉਹਨਾਂ ਨੇ ਕਿਹਾ ਇੱਕ ਵਾਰੀ ਪੋਸਟਮਾਰਟਮ ਕਰਾ ਲਓ ਉਸ ਤੋਂ ਬਾਅਦ ਕਰ ਲਿਓ ਜੀ ਮੈਂ ਕਿਹਾ ਇਸ ਗੱਲ ਨੂੰ ਕਿ ਯਾਰ ਆਪਾਂ ਇੱਥੇ ਹੀ ਕਰਵਾਈਏ ਬਟ ਉਹ ਮੁੰਡੇ ਵਿਚਾਰੇ ਇਮੋਸ਼ਨਲ ਸੀ ਕਿਉਂਕਿ ਹਸਪੀਟਲ ਦੀਆਂ ਬਹੁਤ ਸਾਰੀਆਂ ਗਲਤੀਆਂ ਸੀ ਤਾਂ ਉਹਨਾਂ ਨੇ ਕਿਹਾ ਨਹੀਂ ਜੀ ਇੱਕ ਵਾਰੀ ਆਪਾਂ ਦੂਸਰੇ ਹਸਪੀਟਲ ਕਰਵਾ ਲਈਏ ਮੈਂ ਕਿਹਾ ਲਾਇਆ ਆਇਓ ਜੋ ਬਾਡੀ ਇਹ ਬਾਡੀ ਲਿਜਾਣ ਕੇ 10 ਵਾਰੀ ਮੈਂ ਪੁੱਛਿਆ ਔਰ ਫਾਈਨਲੀ ਕੀ ਹੋਇਆ ਜਿਹੜੇ ਮੁੰਡੇ ਉੱਥੇ ਸੀ ਹਰਜੀਤ ਨੇ ਮੈਨੂੰ ਦੱਸਿਆ ਅੰਦਾਜ਼ ਜੀ ਮੇਰੇ ਆਸ-ਪਾਸੇ ਤਾਂ ਬਹਿ ਗਏ ਪੁਲਿਸ ਵਾਲੇ ਡੀਐਸਪੀ ਬਹਿ ਗਿਆ ਫਿਰ ਜਿਹੜੇ ਬੰਦੇ ਗੱਲ ਕਰ ਰਹੇ ਸੀ ਉਹਨਾਂ ਨੂੰ ਕਿਸੇ ਨੂੰ ਉੱਧਰ ਲਾਤਾ ਕਿਸੇ ਨੂੰ ਉੱਧਰ ਲਾਤਾ ਔਰ ਇੱਕ ਫੈਮਿਲੀ ਦਾ ਬੰਦਾ ਪੱਟ ਲਿਆ ਮਾਮਾ ਉਹਨੂੰ ਕਿਵੇਂ ਪੱਟਿਆ ਗਿਆ ਆਈ ਡੋਨਟ ਨੋ ਉਹਨੂੰ ਬਾਇਆ ਨਾਲ ਅਸੀਂ ਫੋਨ ਫਾੜੋ ਤੁਸੀਂ ਸਾਰਾ ਕੁਝ ਵੇਖ ਹੀ ਲਿਆ ਸੋਣੀ ਲਿਆ ਤੇ ਗੱਡੀ ਲੈ ਗਈ ਪੁਲਿਸ ਦੀਆਂ ਗੱਡੀਆਂ ਆਸੇ ਪਾਸੇ ਲਾ ਕੇ ਮੈਨੂੰ ਇੱਕ ਦੱਸੂਗੇ ਐਨੀ ਕਾਲ ਹੀ ਕੀ ਸੀ ਮੈਨੂੰ ਉਹਨਾਂ ਦੋਸਤਾਂ ਨੇ ਦੱਸਿਆ ਕਿ ਰਾਤ ਨੂੰ 10 ਵਜੇ ਵਿਚਾਰੇ ਗੁਰਸੇਵ ਦਾ ਸੰਸਕਾਰ ਕਰਨਾ ਚਾਹੁੰਦੇ ਸੀ ਇਹ ਉਹ ਤਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਅਸੀਂ ਪਿੱਛੇ ਭੇਜਿਆ ਕਿ ਜਾਓ ਐਟਲੀਸਟ ਯਾਰ ਉਹਦਾ ਵਿਚਾਰੇ ਦਾ ਦਸ ਸੰਸਕਾਰ ਤਾਂ ਸਹੀ ਹੋ ਜੇ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਨੇ ਰੋਕਿਆ ਔਰ ਫਿਰ ਸਵੇਰ 7 ਵਜੇ ਕਰਨਾ ਚਾਹੁੰਦੇ ਸੀ ਉਹਨਾਂ ਨੇ ਫਿਰ ਰੋਕਿਆ ਫਾਈਨਲੀ 10 ਵਜੇ ਹੋਇਆ ਔਰ ਉਸ ਤੋਂ ਬਾਅਦ ਪੁਲਿਸ ਫਾਰਗ ਮਸਲਾ ਨਿਜਿਠਿਆ ਗਿਆ ਕੱਲ ਐਡੀ ਵੱਡੀ ਰੈਲੀ ਹੋਈ ਆਪਦੀ ਕੋਈ ਗੱਲ ਨਹੀਂ ਅੱਜ ਕਾਲੀਆਂ ਦੀ ਹੋਈ ਬਾਕੀ ਪਹਿਲਾਂ ਕਰ ਚੁੱਕੇ ਨੇ ਕੀ ਇਹ ਦੱਸਣਗੇ ਡੋਮਿਸਾਈਲ ਕਾਨੂੰਨ ਕਿਉਂ ਨਹੀਂ ਬਨਣਾ ਚਾਹੀਦਾ ਕਿਸੇ ਇੱਕ ਬੰਦੇ ਨੇ ਕਿਸੇ ਰੈਲੀ 'ਚ ਇਹ ਗੱਲ ਕੀਤੀ ਹੈ ਕਾਰਨ ਕੀ ਹੈ ਦਿੱਲੀ ਵਾਲਿਆਂ ਤੋਂ ਡਰਦੇ ਹਾਂ ਕੀ ਜ਼ਰੂਰੀ ਨਹੀਂਗਾ ਜਿਹੜਾ ਅੱਧੇ ਹਿੰਦੁਸਤਾਨ 'ਚ ਬਣ ਗਿਆ ਉਹ ਕਾਨੂੰਨ ਬਣੇ ਕਿ ਪੰਜਾਬ ਦੀਆਂ ਨੌਕਰੀਆਂ ਤੇ ਪੰਜਾਬੀਆਂ ਦਾ ਹੱਕ ਨਹੀਂਗਾ ਡੋਮਿਸਾਈਲ ਸਰਟੀਫਿਕੇਟ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ ਜੋ ਪੰਜਾਬ 'ਚ ਰੰਗੇ ਜਾਣ ਨਾ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਨ ਮਾਰਨ ਘਮਾਉਣ ਤੇ ਕੱਢਾ ਦੇ ਪੰਜਾਬ ਦੇ ਮੁੰਡੇ ਮਰਨ ਇੱਕ ਇਸ ਕਾਨੂੰਨ ਦੀ ਵਿਰੋਧਤਾ ਕਿਉਂ ਜਾਂ ਦੱਸੋ ਪਬਲਿਕਲੀ ਮੈਂ ਸਾਰੇ ਪੰਜਾਬੀਆਂ ਨੂੰ ਪੁੱਛੂੰਗਾ ਕਿ ਲੀਡਰ ਜਿਹੜੇ ਇਹਨਾਂ ਦੇ ਵਰਕਰ ਨੇ ਕੀ ਇਹਨਾਂ ਨੂੰ ਥੋੜੀ ਬਹੁਤ ਸ਼ਰਮ ਆਉਂਦੀ ਹੈ ਕਿਸੇ ਵੀ ਪਾਰਟੀ ਦੇ ਨੂੰ ਕੀ ਇਹ ਦੱਸਣਗੇ ਕਿ ਡੋਮਿਸਾਈਲ ਦਾ ਕਾਨੂੰਨ ਕਿਉਂ ਨਾ ਬਣੇ ਇੱਕ ਸਾਲ ਨਹੀਂ ਬਲਕਿ ਸਵਾ ਸਾਲ ਹੋ ਗਿਆ ਅਸੀਂ ਪੂਰਾ ਡੋਮਿਸਾਈਲ ਦਾ ਕਾਨੂੰਨ ਜਿਹਦੇ ਚ ਨੌਕਰੀਆਂ ਬਾਰੇ ਜ਼ਮੀਨਾਂ ਬਾਰੇ ਡੋਮਿਸਾਈਲ ਸਰਟੀਫਿਕੇਟ ਬਾਰੇ ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਨੂੰ ਕਿਵੇਂ ਰੱਖਿਆ ਜਾਵੇ ਕਿਰਾਏ ਬਾਰੇ ਕਿੰਨੇ ਬੰਦੇ ਰਹਿਣ ਸਾਰੀ ਡਿਟੇਲ ਲਿਖ ਕੇ ਦਿੱਤੀ ਹੈ ਕੋਈ ਦੱਸੂਗਾ ਉਹਨੂੰ ਨਾ ਬਣਨ ਦਾ ਕਾਰਨ ਕਿਉਂ ਨਹੀਂ ਬਣਾ ਰਹੇ ਉਹਨੂੰ ਤੇ ਪਾਰਟੀਆਂ ਕਿਉਂ ਨਹੀਂ ਉਹਦਾ ਮੁੱਦਾ ਉਠਾ ਰੀਆਂ ਕੋਈ ਬੋਲਿਆ ਸਾਨੂੰ ਕਹਿਣਗੇ ਕਿ ਤੁਸੀਂ ਨਹੀਂ ਓਏ ਅਸੀਂ ਕੀ ਕਰ ਲਈਏ ਕਿਵੇਂ ਬਣਵਾ ਲਈਏ ਗੱਲਾਂ ਕਰਦੇ ਹੋ ਕਿੰਨੇ ਕੁ ਲੋਕ ਹੁੰਨੇ ਹੋ ਕੱਲ ਕਿੰਨੇ ਜਣੇ ਸੀ ਉੱਥੇ ਇੱਕ ਟਾਈਮ ਸੀ ਜਦੋਂ ਮੈਂ ਤੇ ਇੱਕ ਮੇਰੇ ਨਾਲ ਹੋਰ ਅਸੀਂ ਦੋਨੇ ਜਣੇ ਸੜਕ ਦੇ ਵਿਚਾਲੇ ਬੈਠੇ ਸੀ ਕਿਉਂਕਿ ਮੁੰਡੇ ਵਿਚਾਰੇ ਉਧਰ ਗਏ ਹੋਏ ਸੀ ਫੈਮਿਲੀ ਕੰਨੀ ਤੇ ਹੋ ਕੇ ਬਹਿ ਗਈ ਇਮੋਸ਼ਨਲੀ ਹਰਟ ਸੀ ਬਾਕੀ ਕੌਣ ਸੀ ਗੱਲਾਂ ਕਰ ਲੈਣੀਆਂ ਬੈਠ ਕੇ ਲਿਖ ਲੈਣੀਆਂ ਜਦੋਂ ਅਸੀਂ ਕਾਲੇ ਪਾਣੀ ਦਾ ਕੀਤਾ ਆ ਅਸੀਂ ਪ੍ਰਦੂਸ਼ਣ ਬੋਰਡ ਕੇਹਰਿਆ ਕਿੰਨੇ ਕੁ ਜਣੇ ਆਏ ਸੀ ਕਿਤੇ ਬਾਹਰ ਨਿਕਲਣਾ ਸਿੱਖੋ ਇਹ ਕੰਮ ਹੋ ਵਸੀ ਜੋ ਨਿਕਲਦੀ ਸੀ ਜਾਂ ਦੱਸੋ ਸਾਡਾ ਕੌਸ ਗਲਤ ਕੀ ਹੈ ਕਿਵੇਂ ਬੈਠ ਜਗੇ ਅਸੀਂ ਧਰਨੇ ਲਾ ਕੇ ਪਰਮਾਨੈਂਟ ਕੋਈ ਬੰਦਾ ਆਊਗਾ ਹੀ ਨਹੀਂ ਆਉਂਦੇ ਆ ਤੁਸੀਂ ਐ ਕਰਕੇ ਤਫਰੀ ਮੁਰ ਜਾਨੀਓ ਕੋਈ ਬੈਠਣਾ ਚਾਹੁੰਦਾ ਹੈ ਤੇ ਜਿੰਨਾਂ ਕੋਲੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਉਹ ਉਹ ਆਉਣਾ ਨਹੀਂ ਚਾਹੁੰਦੇ ਇਜੀਆਂ ਗੱਲਾਂ ਚ ਆ ਪਾਣੀ ਵਾਲੇ ਮਸਲੇ ਵੇਲੇ ਅਸੀਂ ਹਰ ਉਸ ਯੂਨੀਅਨ ਨੂੰ ਜਥੇਬੰਦੀ ਨੂੰ ਪਾਰਟੀਆਂ ਨੂੰ ਕਿਹਨੂੰ ਕਿਹਨੂੰ ਸਮਾਜ ਸੇਵੀਆਂ ਨੂੰ ਚਿੱਠੀਆਂ ਨਹੀਂ ਭੇਜੀਆਂ ਕਿ ਆਇਓ ਜੇ ਪੰਜਾਬ ਦਾ ਪਾਣੀ ਪਹਿਲਾਂ ਤਾਂ ਖੋ ਕੇ ਲੈ ਗਏ ਜਿਹੜਾ ਬਚਿਆ ਉਹ ਕਾਲਾ ਬੰਦੇ ਮਰ ਰਹੇ ਨੇ ਇੱਕ ਬੰਦਾ ਨਹੀਂ ਆਇਆ ਸਿਰਫ ਗੱਲਾਂ ਕਰਦੇ ਹੋ ਔਰ ਇਨਾ ਪਾਰਟੀਆਂ ਦੇ ਵਰਕਰਾਂ ਨੂੰ ਮੈਂ ਕਹਿੰਦਾ ਤੁਹਾਨੂੰ ਸ਼ਰਮ ਸ਼ਰੂਮ ਹੈਗੀ ਹੈ ਸਿਰਫ ਕੁਰਸੀ ਪਿਆਰੀ ਹੈ ਔਰ ਮੈਂ ਤੁਹਾਨੂੰ ਦੱਸਾਂ ਸਭ ਤੋਂ ਵੱਡੇ ਕੌਣ ਨੇ ਗੱਦਾਰ ਕਹੂੰਗਾ ਮੈਂ ਜਿਹੜੇ ਬੰਦੇ ਆ ਹਰ ਵਿਆਹ ਸ਼ਾਦੀ ਤੇ ਕੋਟ ਪੈਂਟ ਪਾ ਕੇ ਅੱਗੇ ਖੜੇ ਹੁੰਦੇ ਨੇ ਨੱਚਦੇ ਨੇ ਇਹਨਾਂ ਲੀਡਰਾਂ ਨਾਲ ਕਿ ਤੁਹਾਨੂੰ ਨਹੀਂ ਪਤਾ ਪੰਜਾਬ ਦਾ ਮਸਲਾ ਕੀ ਐ ਕਿ ਤੁਹਾਨੂੰ ਨਹੀਂ ਪਤਾ ਇਕਨੋਮਿਕ ਸਥਿਤੀ ਕੀ ਐ ਸਾਡੇ ਪਾਣੀ ਦਾ ਹਾਲ ਕੀ ਐ ਸਾਡੀ ਨੌਕਰੀਆਂ ਨਹੀਂ ਮਿਲ ਰਹੀਆਂ ਪੰਜਾਬੀਆਂ ਨੂੰ ਮੁੰਡੇ ਬਾਹਰ ਜਾ ਰਹੇ ਨੇ ਲਾਅ ਐਂਡ ਆਰਡਰ ਕੇਸ ਹਾਲ ਹਤਾ ਹੈ ਨਸ਼ਾ ਕਿਵੇਂ ਚੱਲ ਰਿਹਾ ਕਿੰਨੇ ਮੁੱਦੇ ਗਿਣਾਵਾ ਉਹਨੂੰ ਨਹੀਂ ਤੁਸੀਂ ਬੋਲਦੇ ਜਾਕੀ ਨੱਚ ਲੱਗ ਪਈ ਨਹੀਂ ਉਹ ਨਾਲ ਜਿੰਦਾਬਾਦ ਜਿੰਦਾਬਾਦ ਬੋਲੇ ਸੋਹਣੇ ਆਲ ਸਤਿਸ਼੍ਰੀ ਅਕਾਲ ਵੇਖ ਤਾਂ ਲੋ ਸਾਰੇ ਉਹ ਕਿਹੜਾ ਨਾਰਾ ਕਿੱਥੇ ਲਾਈ ਜਾਨੇ ਹੋ ਕੋਈ ਭਲੇ ਦੀ ਗੱਲ ਹੋਵੇ ਤੁਸੀਂ ਕਦੇ ਆਪਦੇ ਲੀਡਰਾਂ ਤੋਂ ਪੁੱਛੀ ਆਏ ਗੱਲ ਨਹੀਂ ਪੁੱਛੀ ਨਾ ਤੇ ਫੇ ਕੀ ਹੱਕ ਹੈ ਤੁਹਾਨੂੰ ਬੋਲਣ ਦਾ ਤੁਸੀਂ ਪੰਜਾਬੀ ਹੋ ਪੰਜਾਬ ਦੇ ਹੋ ਧਰਤੀ ਦੇ ਹੋ ਕੀ ਕੁਛ ਹੋਇਆ ਉਸ ਹਸਪੀਟਲ 'ਚ ਤੁਹਾਨੂੰ ਪਤਾ ਹੈ ਪਰ ਮੈਂ ਇੱਕ ਗੱਲ ਪੁੱਛਦਾ ਹਾਂ ਕਿ ਸਾਡੇ ਮੁੱਖ ਮੰਤਰੀ ਆਉਂਦੇ ਨੇ ਪਹਿਲਾਂ ਹਸਪੀਟਲ ਸੀ ਉਹਨਾਂ ਨੂੰ ਜਵਾਬ ਦਿੱਤੇ ਬਿਨਾ ਭੱਜ ਗਏ ਕਰੇ ਲਈ ਹੁਣ ਫੇਰ ਉੱਥੇ ਨਹੀਂ ਇੱਕ ਗੱਲ ਦੱਸਿਓ ਜੇ ਪੰਜਾਬ ਸਰਕਾਰ ਦੇ ਥੱਲੇ ਤੁਹਾਡੇ ਹਸਪੀਟਲ ਨਹੀਂ ਗਏ ਹੈ ਜੀ ਹੈ ਨਾ ਅਸੀਂ ਪਿਛਲੀ ਵਾਰੀ ਵੀ ਆਪਦੇ ਮੁੱਦਿਆਂ 'ਚ ਲਿਖਿਆ ਸੀ ਅਸੀਂ ਕਿਹਾ ਸੀ ਕਿ ਜਿਹੜੀ ਚੀਜ਼ ਤੁਹਾਡੇ ਥੱਲੇ ਹੈ ਤੁਹਾਡੇ ਡੋਮੇਨ 'ਚ ਹੈ ਜਿਹਨੂੰ ਤੁਸੀਂ ਸੁਧਾਰਨਾ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਅਸੀਂ ਸੁਧਾਰਤੀ ਤੁਹਾਡੇ ਸਾਰੇ ਲੀਡਰਾਂ ਦੇ ਇਨਕਲੂਡਿੰਗ ਮੁੱਖ ਮੰਤਰੀ ਸਾਰੇ ਬਿਊਰੋਕਰੇਟਸ ਔਰ ਵੱਡੇ ਪੁਲਿਸ ਅਫੀਸਰਾਂ ਦੇ ਇਲਾਜ ਉਹਨਾਂ ਸਰਕਾਰੀ ਹਸਪਤਾਲਾਂ ਚ ਕਿਉਂ ਨਹੀਂ ਹੁੰਦੇ ਕਿਉਂਕਿ ਤੁਸੀਂ ਤਾਂ ਮੁਫਤ ਕਰਾਉਣੇ ਹੁੰਦੇ ਆ ਸਰਕਾਰ ਦੇ ਖਰਚੇ ਤੇ ਕਰਾਉਣੇ ਹੁੰਦੇ ਆ ਤਾਂ ਉਹਨਾਂ ਹਸਪਤਾਲਾਂ ਚ ਤੁਹਾਡੀ ਇਲਾਜ ਕਿਉਂ ਨਹੀਂ ਹੁੰਦੀ ਜਿੱਥੇ ਆਮ ਜਨਤਾ ਦੇ ਹੁੰਦੇ ਆ ਤੁਸੀਂ ਪ੍ਰਾਈਵੇਟ ਚ ਜਾਂਦੇ ਹੋ ਪੈਸਾ ਸਰਕਾਰ ਦਿੰਦੀ ਹੈ ਤੁਹਾਡੇ ਇਲਾਜ ਉਹਨਾਂ ਹਸਪਤਾਲਾਂ ਚ ਕਿਉਂ ਨਾ ਹੋਣ ਜਿਹੜੇ ਤੁਸੀਂ ਸੁਧਾਰਨੀ ਔਰ ਜਿਹਦਾ ਦਾਵਾ ਕਰਦੇ ਹੋ ਸੁਧਾਰ ਤੇ ਕੈਨ ਯੂ ਐਕਸਪਲੇਨ ਮੈਂ ਉਹਨਾਂ ਮੈਂ ਹੁਣ ਕੀ ਕਰਾਂ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਦੇ ਨਾਰੇ ਲਾਉਂਦੇ ਨੇ ਪਿੰਡਾਂ 'ਚ ਸ਼ਹਿਰਾਂ 'ਚ ਉਹ ਪੁੱਛਣਗੇ ਉਹ ਦੱਸਣਗੇ ਇਹਨਾਂ ਗੱਲਾਂ ਨੂੰ ਕਿੱਧਰ ਜਾਈਏ ਅਸੀਂ ਕਿੰਨੇ ਅੰਦੋਲਨਾਂ 'ਚ ਕਿੱਥੇ ਜਾ ਜਾ ਅਗੀ ਜੀ ਸਿਰੇ ਲਾਓ ਕਿਵੇਂ ਸਿਰੇ ਲਾਦ ਕੇ ਅਸੀਂ ਵੀ ਕਿੰਨਾ ਸਿਰਤੇ ਲਾਵਾਂਗੇ ਸਾਡੇ ਕੋਲੇ ਸਰਕਾਰ ਐ ਨਾ ਕੀ ਸਾਡੇ ਨਾਲ ਇੰਨੇ ਲੋਕ ਬੈਠਣ ਨੂੰ ਰੈਡੀ ਨਹੀਂ ਕਿ ਅਸੀਂ ਪਰਮਾਨੈਂਟ ਧਰਨ ਲਾ ਦਈਏ ਕਿਸੇ ਵੀ ਗੱਲ ਤੇ ਕਿਵੇਂ ਲਈਏ ਤੁਸੀਂ ਤਾਂ ਹੁੰਦੇ ਹੀ ਨਹੀਂ ਕਹੋਂ ਨਾ ਹੁੰਦੇ ਆ ਵੇਖ ਲਓ ਮੈਂ ਤੁਹਾਨੂੰ ਦੱਸ ਚੁੱਕਿਆ ਦੋ ਧਾਰਨਾ ਕੱਲ ਕਿੰਨੇ ਜਣੇ ਸੀ 8 ਤਰੀਕ ਨੂੰ ਕਿੰਨੇ ਜਣੇ ਸੀ ਜਦੋਂ ਅਸੀਂ 1 ਮਹੀਨਾ ਪਹਿਲਾਂ ਦਾ ਟਾਈਮ ਦਿੱਤਾ ਹੋਇਆ ਸੀ ਕਿੰਨੇ ਜਣੇ ਸੀ ਤੁਸੀਂ ਕੋਈ ਨਹੀਂ ਆਇਆ ਓਏ ਸੌਰੀਓ ਬੋਲਣਾ ਸਿੱਖੋ ਜੇ ਪੰਜਾਬ ਬਚਾਉਂਗਾ ਪੰਜਾਬ ਗਿਆ ਅਸੀਂ ਫਾਈਨੈਂਸ਼ੀਅਲੀ ਬਰਬਾਦ ਹੋ ਚੁੱਕੇ ਹਾਂ ਸੋਸ਼ੀਅਲੀ ਬਰਬਾਦ ਹੋ ਚੁੱਕੇ ਹਾਂ ਲਾਡ ਆਰਡਰ ਚ ਬਰਬਾਦ ਹੋ ਚੁੱਕੇ ਹਾਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋਲੇ ਗਿਨ ਕੇ 2 ਸਾਲ ਨੇ ਜਿਹੜੇ ਬੰਦੇ ਤੁਹਾਡੇ ਹੱਕ ਔਰ ਸੱਚ ਦੀ ਗੱਲ ਨਹੀਂ ਕਰ ਸਕਦੇ ਝੂਠ ਮਾਰੀ ਜਾਣਗੇ ਇਹਨਾਂ ਨੇ ਰਾਜ ਨਹੀਂ ਕੀਤੇ ਪਹਿਲਾਂ ਕੀ ਕੀਤਾ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ ਇਹ ਸਾਰਾ ਕੁਝ ਹੁਣ ਨਹੀਂ ਇਹਨਾਂ 'ਚ ਇੰਨੀ ਹਿੰਮਤ ਨਹੀਂ ਇਹਨਾਂ ਨੂੰ ਕੋ ਜੁਰਤ ਨਾਲ ਕੋ ਡੋਮਿਸਾਈਲ ਦਾ ਕਾਨੂੰਨ ਬਣਾਉਂਗੇ ਅਸੀਂ ਸਵਾ ਸਾਲ ਦਾ ਮੁੱਖ ਮੰਤਰੀ ਨੂੰ ਭੇਜਿਆ ਹੋਇਆ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਭੇਜਿਆ ਹੋਇਆ ਹਿੰਮਤ ਕਿਉਂ ਨਹੀਂ ਕਰਦੇ ਜਿਹੜੇ ਬੰਦੇ ਬੋਲ ਨਹੀਂ ਸਕਦੇ ਕਿ ਕਾਨੂੰਨ ਬਣਨਾ ਚਾਹੀਦਾ ਜਿਹੜਾ ਅਧੇ ਹਿੰਦੁਸਤਾਨ 'ਚ ਹੈ ਉਹ ਤੁਹਾਡੇ ਪੰਜਾਬ ਤੇ ਤੁਹਾਡੇ ਲਈ ਤੁਹਾਡੇ ਹੱਕਾਂ ਲਈ ਲੜਨਗੇ ਪਾਣੀ ਵਾਪਸ ਲਿਆਉਣਗੇ ਜਨ ਕੋਈ ਵੀ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਇਹਨਾਂ ਦਾ ਵਿਜ਼ਨ ਕੀ ਹੈ ਮੈਨੂੰ ਅਫਸੋਸ ਕਿਉਂ ਹੈ ਮੈਂ ਕਿਹਾ ਉਹਨਾਂ ਨੂੰ ਮੁੰਡਿਆ ਨੂੰ ਮੈਂ ਕਿਹਾ ਉਹਦੀ ਮੁੰਡੇ ਦੀ ਉਹ ਜੋ ਵੀ ਹੋਇਆ ਜੋ ਵੀ ਬੰਦਾ ਵਿਖਿਆ ਉਹ ਨਹੀਂ ਛੱਡੋ ਪਰੇ ਮੇਰੀ ਉਹਨਾਂ ਦੇ ਫਾਦਰ ਨਾਲ ਵੀ ਗੱਲ ਹੋਈ ਹੈ ਮੈਂ ਉਹਨਾਂ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਇਹਦੀ ਅੰਤਮ ਅਰਦਾਸ ਇੱਥੇ ਰੱਖਿਓ ਜੀ ਜੇ ਤੁਸੀਂ ਉੱਥੇ ਭੋਗ ਪਾਉਣਾ ਪਾਇਓ ਜੀ ਪਰ ਇੱਥੇ ਵੀ ਰੱਖਿਓ ਜੀ ਔਰ ਨਾਲ ਨਾਲ ਇੱਥੇ ਜੋ ਵੀ ਉਹ ਮੁੰਡੇ ਕਹਿ ਰਹੇ ਸੀ ਅਸੀਂ ਕੈਂਡਲ ਮਾਰਚ ਕੱਢਣਾ ਹੈ ਕੱਢਿਓ ਸੀ ਮੈਂ ਵੇਖਣਾ ਚਾਹੂੰਗਾ ਕਿ ਤੁਸੀਂ ਕਿੰਨੇ ਖਾਉਣੇ ਹੋ ਉਹਦੇ 'ਚ ਜਾਂ ਸਿਰਫ ਗੱਲਾਂ ਕਰਨ ਜੋਗੇ ਹੋ ਮੈਨੂੰ ਇੱਕ ਬੰਦਾ ਮਿਲਿਆ ਮੈਨੂੰ ਉਹਦਾ ਭਾਈ ਜੀ ਸਿਰੇ ਲਾ ਦਿਆ ਕਰੋ ਮੈਂ ਕਿਹਾ ਕਿਵੇਂ ਲਾ ਦਿਆਂ ਦੱਸ ਕਿਹੜੀ ਅਥਾਰਟੀ ਹੈ ਮੇਰੇ ਕੋਲੇ ਜਾਂ ਕਿਹੜੀ ਮੇਰੇ ਨਾਲ ਪੂਰੀ ਖੜੇ ਕੇ ਆਪਾਂ ਆ ਮੁੱਦੇ ਨੂੰ ਤੁਸੀਂ ਜਾਂ ਤਾਂ ਇਹ ਕਹਿ ਦਿਓ ਅਸੀਂ ਮੁੱਦਾ ਗਲਤ ਚੱਕ ਰਹੇ ਹਾਂ ਇੱਕ ਵੀ ਮੁੱਦਾ ਕਹਿ ਦਿਓ ਮੈਂ ਪਿੱਛੇ ਬੋਲਣ ਲਈ ਤਿਆਰ ਹਾਂ ਇੱਕ ਕੋਈ ਮੁੱਦਾ ਦੱਸ ਦਿਓ ਕਿ ਗਲਤ ਹੋ ਵੀ ਨਹੀਂ ਤਾਂ ਮੈਨੂੰ ਇਹ ਦੱਸ ਦਿਓ ਇੱਕ ਨੰਬਰ ਦਾ ਸਟੇਟ ਆਖਰੀ ਸਟੇਟ ਬਣ ਕੇ ਨਹੀਂ ਗਿਆ ਇਹ ਜ਼ਿੰਮੇਦਾਰ ਨਹੀਂ ਇਹ ਲੀਡਰ ਚਲਾਕੀਆਂ ਸਿਖਾ ਗਏ ਤੁਹਾਨੂੰ ਖੁਦ ਚਲਾਕ ਸੀ ਤੁਹਾਨੂੰ ਸਿਖਾ ਗਏ ਪੰਜਾਬ ਦਾ ਕੋਈ ਵਿਜ਼ਨ ਨਹੀਂ ਤੁਹਾਡੇ ਕੋਲ ਔਰ ਬਰਬਾਦ ਕਰਤਾ ਤੁਸੀਂ ਪੰਜਾਬ ਰਣੇ ਮਿਲੇ ਹੋ ਸਾਰੇ ਸ਼ਾਮਲ ਹੋ ਤੁਸੀਂ ਗੱਲਾਂ ਕਰਦੇ ਹੋ